ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਤਰੀ ਸਾਹਿਬ, ਜਿਹੜੇ ਜਿਹੜੇ ਮੁੱਖ ਮੰਤਰੀਆਂ ਨੂੰ ਤੁਸੀਂ ਇਨਵੀਟੇਸ਼ਨ ਦੇ ਕੇ ਆਏ ਸੀਗੇ, ਦੇਸ਼ ਦੇ ਪ੍ਰਧਾਨ ਮੰਤਰੀ ਵੀ ਨਹੀਂ ਪਹੁੰਚੇ, ਨਾ ਰਾਸ਼ਟਰਪਤੀ ਆਏ, ਜਦ ਕਿ ਉਹ ਲਾਲ ਕਿਲੇ ਤੇ ਜ਼ਰੂਰ ਪਹੁੰਚੇ ਨੇ। ਅੱਜ ਅਮਿਤ ਸ਼ਾਹ ਜੀ ਵੀ ਪਹੁੰਚੇ, ਆਪਣੇ ਇੱਥੇ ਨਹੀਂ ਆਏ। ਕੀ ਸਮਝਦੇ ਹੋ ਕਿ ਇਹ ਪਾਰਟੀਬਾਜ਼ੀ ਨੂੰ ਲੈ ਕੇ ਆਇਆ ਜਾਂ ਫਿਰ ਕੁਝ ਹੋਰ ਕਾਰਨ ਵੀ ਹੋ ਸਕਦੇ ਨੇ?
ਦੇਖੋ, ਹਰ ਇਨਸਾਨ ਦੀ ਆਪਣੀ ਇੱਕ ਵਿਅਕਤੀਗਤ ਸੋਚ ਹੁੰਦੀ ਹੈ। ਅਸੀਂ ਬੜੇ ਪਿਆਰ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਉਹਨਾਂ ਨੂੰ ਜਾ ਕੇ ਨਿਮਰਤਾ ਦੇ ਨਾਲ ਸੁਨੇਹੇ ਦੇ ਕੇ ਆਏ, ਸੱਦੇ ਦੇ ਕੇ ਆਏ। ਆਉਣਾ ਜਾਂ ਨਾ ਆਉਣਾ, ਇਹ ਹਰੇਕ ਬੰਦੇ ਦਾ ਇੱਕ ਵਿਅਕਤੀਗਤ ਹੈ। ਸੋ ਮੈਂ ਤਾਂ ਕਹਿੰਦਾ ਹਜੇ ਵੀ ਬਹੁਤ ਸਮਾਂ ਪਿਆ, ਸ਼ਾਮ ਤੱਕ ਜ਼ਰੂਰ ਆਉਣਾ ਚਾਹੀਦਾ, ਨਤਮਸਤਕ ਹੋਣਾ ਚਾਹੀਦਾ, ਗੁਰੂ ਮਹਾਰਾਜ ਤੋਂ ਅਸੀਸਾਂ ਤੇ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ।
ਮੰਤਰੀ ਸਾਹਿਬ, ਕਿਵੇਂ ਵੇਖ ਰਹੇ ਹੋ, ਅੱਜ ਅਸੀਂ ਸਮਾਪਤੀ ਵੱਲ ਚੱਲ ਰਹੇ ਹਾਂ, ਪਿਛਲੇ ਕਈ ਮਹੀਨਿਆਂ ਤੋਂ ਤਿਆਰੀਆਂ ਚੱਲ ਰਹੀਆਂ ਸੀਗੀਆਂ, ਕਿਵੇਂ ਦਾ ਰਿਸਪੌਂਸ ਰਿਹਾ?
ਇਹ ਸਭ ਸਿਰ ਕਿਰਪਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੌਵੇਂ ਪਾਤਸ਼ਾਹ ਮਹਾਰਾਜ ਦੀ ਹੈ, ਭਾਈ ਮਤੀ ਦਾਸ ਜੀ ਦੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਕਿਰਪਾ ਹੈ। ਮੈਂ ਫਤਿਹ ਅਰਜ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਦੀ ਬਦੌਲਤ ਅੱਜ ਪੂਰੇ ਭਾਰਤ ਦੇ ਵਿੱਚ ਜੋ ਸਾਨੂੰ ਧਾਰਮਿਕ ਆਜ਼ਾਦੀ ਮਿਲੀ ਹੋਈ ਹੈ, ਅਸੀਂ ਕੋਈ ਵੀ ਆਪਣਾ ਧਰਮ ਮੰਨ ਸਕਦੇ ਹਾਂ, ਤਾਂ ਇਹ ਸਿਰਫ ਤੇ ਸਿਰਫ ਮਹਾਰਾਜ ਦੀ ਕੁਰਬਾਨੀ ਦੀ ਬਦੌਲਤ ਹੈ। ਮਹਾਰਾਜ ਨੂੰ ਤਿਲਕ ਤੇ ਜਨੇਊ ਤੇ ਰੱਖਿਆ ਕਿਹਾ ਜਾਂਦਾ ਔਰ ਮਹਾਰਾਜ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ। ਮਹਾਰਾਜ ਨੇ ਆਪਣੀ ਚਾਦਰ ਦੇ ਥੱਲੇ ਪੂਰੇ ਹਿੰਦੁਸਤਾਨ ਦੀ, ਪੂਰੇ ਭਾਰਤ ਦੀ ਇੱਜ਼ਤ ਨੂੰ ਸੰਭਾਲਿਆ ਔਰ ਇਹਦੀ ਰੱਖਿਆ ਕੀਤੀ। ਨਹੀਂ ਤਾਂ ਜੇ ਤੁਸੀਂ ਜੇ ਕਿਤੇ ਮਹਾਰਾਜ ਕੁਰਬਾਨੀ ਨਾ ਦਿੰਦੇ, ਅੱਜ ਇਹਦਾ ਡੈਮੋਕ੍ਰੇਸੀ ਦਾ ਡੈਮੋਕ੍ਰੈਟਿਕ ਸਿਸਟਮ ਸਾਡੇ ਭਾਰਤ ਦਾ ਕੁਝ ਹੋਰ ਹੀ ਹੋਣਾ ਸੀ, ਜੋ ਅਸੀਂ ਕਦੇ ਕਲਪਨਾ 'ਚ ਵੀ ਨਹੀਂ ਸੀ ਸੋਚ ਸਕਦੇ। ਸੋ ਮਹਾਰਾਜ ਦੇ ਅੱਗੇ ਸਜਦਾ ਜਿੰਨਾ ਕੀਤਾ ਜਾਵੇ, ਜਿੰਨਾ ਮਹਾਰਾਜ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਇਆ ਜਾਵੇ, ਓਨਾ ਥੋੜ੍ਹਾ। ਸੋ ਅੱਜ ਉਸੇ ਦੇ ਚੱਲਦੇ ਜੋ ਪਿਛਲੇ ਇੱਕ ਮਹੀਨੇ ਤੋਂ ਲੜੀਵਾਰ ਰਾਜ ਪੱਧਰੀ ਸਮਾਗਮ ਦੇ ਚੱਲ ਰਹੇ ਸੀ, ਜਿਹਦੇ 'ਚ ਚਾਹੇ ਚਾਰ ਨਗਰ ਕੀਰਤਨ ਆਏ ਹੋਣ, ਚਾਹੇ ਇਹਦੇ ਵਿੱਚ ਸਾਡੇ ਡਰੋਨ ਸ਼ੋਅ ਚੱਲੇ ਹੋਣ, ਚਾਹੇ ਸਾਊਂਡ ਐਂਡ ਲਾਈਟ ਸ਼ੋਅ ਚੱਲੇ ਹੋਣ, ਚਾਹੇ ਅੱਜ ਜਿਹੜੀ ਅੱਜ ਤੁਸੀਂ ਪੱਚੀ ਤਰੀਕ ਦੇ ਵਿੱਚ ਜੋ ਰਾਜ ਪੱਧਰੀ ਸਮਾਗਮ ਦਾ ਅੱਜ ਅਖੀਰਲਾ ਦਿਨ ਚੱਲ ਰਿਹਾ, ਇਹਦੇ ਵਿੱਚ ਜਿਹੜਾ ਅਸੀਂ ਖੜ੍ਹੇ ਹਾਂ ਅੱਜ, ਚਾਹੇ ਔਰਗਨ ਪਲੈਜ ਦੀ ਗੱਲ ਕੀਤੀ ਜਾਵੇ ਔਰ ਚਾਹੇ ਅੱਜ ਬਲੱਡ ਡੋਨੇਸ਼ਨ ਕੈਂਪ ਚੱਲ ਰਹੇ ਨੇ ਔਰ ਮਾਸ ਲੈਵਲ 'ਤੇ ਅੱਜ ਪਲਾਂਟੇਸ਼ਨ ਹੋਈ ਹੈ, ਪਲਾਂਟੇਸ਼ਨ ਡਰਾਈਵ ਚੱਲ ਰਹੀ ਹੈ। ਮੈਂ ਉਰੇ ਸ਼ਲਾਘਾ ਕਰਨੀ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਚੱਲ ਰਹੀ ਜੋ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ। ਅਸੀਂ ਇੱਕ ਨਿਮਾਣਾ ਜਿਹਾ ਉਪਰਾਲਾ ਕੀਤਾ ਔਰ ਮੈਂ ਆਪਣੇ ਆਪ ਨੂੰ ਇਹ ਭਾਗਾਂ ਵਾਲਾ ਸਮਝਦਾ, ਕਿਉਂਕਿ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਵੱਲੋਂ ਇਹ ਸਾਰਾ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿਹਦੀ ਬਤੌਰ ਸੇਵਾ ਕਰਨ ਦਾ ਜੋ ਮੌਕਾ ਹੈ ਉਹ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਦਿੱਤਾ। ਸੋ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਸਾਡੇ ਸਮੇਂ ਦੇ ਵਿੱਚ ਸਾਢੇ ਤਿੰਨ ਸੌ ਸਾਲ ਮਹਾਰਾਜ ਦੀ ਇਹ ਸ਼ਤਾਬਦੀ ਦੇ ਰੂਪ ਦੇ ਵਿੱਚ ਅਸੀਂ ਇਹ ਮਨਾਇਆ। ਸੋ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਸੀਂ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਮਹਾਰਾਜ ਰਹਿਮਤ ਕਰਨ ਸਾਡੇ ਪੰਜਾਬ ਦੇ ਉੱਤੇ, ਸਾਡੇ ਦੇਸ਼ ਭਾਰਤ ਦੇ ਉੱਤੇ, ਆਪਣਾ ਮਿਹਰ ਭਰਿਆ ਹੱਥ ਜਿੱਦਾਂ ਹੁਣ ਤੱਕ ਬਣਾਇਆ ਉੱਦਾਂ ਬਣਾ ਕੇ ਰੱਖਣ। ਸੋ ਮੈਂ ਸਾਰੇ ਮੀਡੀਆ ਦਾ ਵੀ ਧੰਨਵਾਦ ਕਰਦਾ, ਕਿਉਂਕਿ ਤੁਸੀਂ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੋ। ਤੁਹਾਡੀ ਬਦੌਲਤ ਅੱਜ ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਵੀ ਕਿਤੇ ਗੁਰੂ ਮਹਾਰਾਜ ਨੂੰ ਪਿਆਰ ਕਰਨ ਵਾਲੀ ਸੰਗਤ ਬੈਠੀ ਹੈ। ਇਹ ਤੁਹਾਡੇ ਜ਼ਰੀਏ ਹੀ, ਇਹਨਾਂ ਕੈਮਰਿਆਂ ਦੇ ਜ਼ਰੀਏ ਹੀ ਅੱਜ ਦੇਸ਼ਾਂ ਵਿਦੇਸ਼ਾਂ ਤੱਕ ਇਹ ਜਿਹੜੇ ਸਾਰੇ ਪ੍ਰੋਗਰਾਮ ਨੇ ਇਹਨਾਂ ਦਾ ਟੈਲੀਕਾਸਟ ਹੋਇਆ, ਔਰ ਅੱਜ ਵੀ ਜੇ ਆਵਾਜ਼ ਉਹ ਤਾਂ ਤੱਕ ਜਾਂਦੀ ਹੈ ਤਾਂ ਤੁਹਾਡੀ ਬਦੌਲਤ ਜਾਂਦੀ ਹੈ, ਤਾਂ ਤੁਹਾਡਾ ਵਿਸ਼ੇਸ਼ ਤੌਰ 'ਤੇ ਧੰਨਵਾਦ। ਮੈਂ ਅਖੀਰ 'ਚ ਸਾਰੀ ਸੰਗਤ ਦਾ ਸਿਰ ਝੁਕਾ ਕੇ ਧੰਨਵਾਦ ਕਰਦਾ, ਕਿਉਂਕਿ ਸੰਗਤ ਦੀ ਬਦੌਲਤ ਹੀ ਹੈ, ਕਿਉਂਕਿ ਸੰਗਤ ਗੁਰੂ ਹੈ ਤੇ ਗੁਰੂ ਸੰਗਤ ਹੈ। ਮਹਾਰਾਜ ਸੰਗਤ ਨੂੰ ਸਭ ਤੋਂ ਵੱਡਾ ਦਰਜਾ ਦੇ ਕੇ ਗਏ ਨੇ। ਸੋ ਸੰਗਤ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ, ਜਿਹੜੇ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ shri anandpur sahib ਦੀ ਇਸ ਪਵਿੱਤਰ ਧਰਤੀ ਦੇ ਉੱਤੇ ਦੂਰੋਂ ਚੱਲ ਚੱਲ ਕੇ ਆਏ ਨੇ। ਵਿਸ਼ੇਸ਼ ਤੌਰ 'ਤੇ ਧੰਨਵਾਦ ਕਸ਼ਮੀਰ ਤੋਂ ਚੱਲ ਕੇ ਆਈਆਂ ਸੰਗਤਾਂ ਦਾ, ਜਿਹਦੇ ਵਿੱਚ ਸਿੱਖ ਸੰਗਤਾਂ, ਕਸ਼ਮੀਰੀ ਪੰਡਿਤ ਸਾਡੇ ਬੜੇ ਸਤਿਕਾਰਯੋਗ ਬਹੁਤ ਵੱਡੇ ਜੱਥਿਆਂ ਦੇ ਰੂਪ ਦੇ ਵਿੱਚ ਕਈ ਸੌ ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਆਏ। ਸਾਰਿਆਂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਤਰੀ ਸਾਹਿਬ, ਜਿਹੜੇ ਜਿਹੜੇ ਮੁੱਖ ਮੰਤਰੀਆਂ ਨੂੰ ਤੁਸੀਂ ਇਨਵੀਟੇਸ਼ਨ ਦੇ ਕੇ ਆਏ ਸੀਗੇ, ਦੇਸ਼ ਦੇ ਪ੍ਰਧਾਨ ਮੰਤਰੀ ਵੀ ਨਹੀਂ ਪਹੁੰਚੇ, ਨਾ ਰਾਸ਼ਟਰਪਤੀ ਆਏ, ਜਦ ਕਿ ਉਹ ਲਾਲ ਕਿਲੇ ਤੇ ਜ਼ਰੂਰ ਪਹੁੰਚੇ ਨੇ, ਅੱਜ ਅਮਿਤ ਸ਼ਾਹ ਜੀ ਵੀ ਪਹੁੰਚੇ, ਆਪਣੇ ਇੱਥੇ ਨਹੀਂ ਆਏ। ਕੀ ਸਮਝਦੇ ਹੋ ਕਿ ਇਹ ਪਾਰਟੀਬਾਜ਼ੀ ਨੂੰ ਲੈ ਕੇ ਆਇਆ ਜਾਂ ਫਿਰ ਕੁਝ ਹੋਰ ਕਾਰਨ ਵੀ ਹੋ ਸਕਦੇ ਨੇ?
ਦੇਖੋ, ਹਰ ਇਨਸਾਨ ਦੀ ਆਪਣੀ ਇੱਕ ਵਿਅਕਤੀਗਤ ਸੋਚ ਹੁੰਦੀ ਹੈ। ਅਸੀਂ ਬੜੇ ਪਿਆਰ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਉਹਨਾਂ ਨੂੰ ਜਾ ਕੇ ਨਿਮਰਤਾ ਦੇ ਨਾਲ ਸੁਨੇਹੇ ਦੇ ਕੇ ਆਏ, ਸੱਦੇ ਦੇ ਕੇ ਆਏ। ਆਉਣਾ ਜਾਂ ਨਾ ਆਉਣਾ ਇਹ ਹਰੇਕ ਬੰਦੇ ਦਾ ਇੱਕ ਵਿਅਕਤੀਗਤ ਹੈ। ਸੋ ਮੈਂ ਤਾਂ ਕਹਿੰਦਾ ਹਜੇ ਵੀ ਬਹੁਤ ਸਮਾਂ ਪਿਆ ਸ਼ਾਮ ਤੱਕ, ਜ਼ਰੂਰ ਆਉਣਾ ਚਾਹੀਦਾ, ਨਤਮਸਤਕ ਹੋਣਾ ਚਾਹੀਦਾ, ਗੁਰੂ ਮਹਾਰਾਜ ਤੋਂ ਅਸੀਸਾਂ ਤੇ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਤਰੀ ਸਾਹਿਬ, ਜਿਹੜੇ ਜਿਹੜੇ ਮੁੱਖ ਮੰਤਰੀਆਂ ਨੂੰ ਤੁਸੀਂ ਇਨਵੀਟੇਸ਼ਨ ਦੇ ਕੇ ਆਏ ਸੀਗੇ, ਦੇਸ਼ ਦੇ ਪ੍ਰਧਾਨ ਮੰਤਰੀ ਵੀ ਨਹੀਂ ਪਹੁੰਚੇ, ਨਾ ਰਾਸ਼ਟਰਪਤੀ ਆਏ, ਜਦ ਕਿ ਉਹ ਲਾਲ ਕਿਲੇ ਤੇ ਜ਼ਰੂਰ ਪਹੁੰਚੇ ਨੇ, ਅੱਜ ਅਮਿਤ ਸ਼ਾਹ ਜੀ ਵੀ ਪਹੁੰਚੇ, ਆਪਣੇ ਇੱਥੇ ਨਹੀਂ ਆਏ। ਕੀ ਸਮਝਦੇ ਹੋ ਕਿ ਇਹ ਪਾਰਟੀਬਾਜ਼ੀ ਨੂੰ ਲੈ ਕੇ ਆਇਆ ਜਾਂ ਫਿਰ ਕੁਝ ਹੋਰ ਕਾਰਨ ਵੀ ਹੋ ਸਕਦੇ ਨੇ?
ਦੇਖੋ, ਹਰ ਇਨਸਾਨ ਦੀ ਆਪਣੀ ਇੱਕ ਵਿਅਕਤੀਗਤ ਸੋਚ ਹੁੰਦੀ ਹੈ। ਅਸੀਂ ਬੜੇ ਪਿਆਰ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਉਹਨਾਂ ਨੂੰ ਜਾ ਕੇ ਨਿਮਰਤਾ ਦੇ ਨਾਲ ਸੁਨੇਹੇ ਦੇ ਕੇ ਆਏ, ਸੱਦੇ ਦੇ ਕੇ ਆਏ। ਆਉਣਾ ਜਾਂ ਨਾ ਆਉਣਾ ਇਹ ਹਰੇਕ ਬੰਦੇ ਦਾ ਇੱਕ ਵਿਅਕਤੀਗਤ ਹੈ। ਸੋ ਮੈਂ ਤਾਂ ਕਹਿੰਦਾ ਹਜੇ ਵੀ ਬਹੁਤ ਸਮਾਂ ਪਿਆ ਸ਼ਾਮ ਤੱਕ, ਜ਼ਰੂਰ ਆਉਣਾ ਚਾਹੀਦਾ, ਨਤਮਸਤਕ ਹੋਣਾ ਚਾਹੀਦਾ, ਗੁਰੂ ਮਹਾਰਾਜ ਤੋਂ ਅਸੀਸਾਂ ਤੇ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ।
ਮੰਤਰੀ ਸਾਹਿਬ, ਕਿਵੇਂ ਵੇਖ ਰਹੇ ਹੋ, ਅੱਜ ਅਸੀਂ ਸਮਾਪਤੀ ਵੱਲ ਚੱਲ ਰਹੇ ਹਾਂ, ਪਿਛਲੇ ਕਈ ਮਹੀਨਿਆਂ ਤੋਂ ਤਿਆਰੀਆਂ ਚੱਲ ਰਹੀਆਂ ਸੀਗੀਆਂ, ਕਿਵੇਂ ਦਾ ਰਿਸਪੌਂਸ ਰਿਹਾ?
ਇਹ ਸਭ ਸਿਰ ਕਿਰਪਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੌਵੇਂ ਪਾਤਸ਼ਾਹ ਮਹਾਰਾਜ ਦੀ ਹੈ, ਭਾਈ ਮਤੀ ਦਾਸ ਜੀ ਦੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਕਿਰਪਾ ਹੈ। ਮੈਂ ਫਤਿਹ ਅਰਜ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਦੀ ਬਦੌਲਤ ਅੱਜ ਪੂਰੇ ਭਾਰਤ ਦੇ ਵਿੱਚ ਜੋ ਸਾਨੂੰ ਧਾਰਮਿਕ ਆਜ਼ਾਦੀ ਮਿਲੀ ਹੋਈ ਹੈ, ਅਸੀਂ ਕੋਈ ਵੀ ਆਪਣਾ ਧਰਮ ਮੰਨ ਸਕਦੇ ਹਾਂ, ਤਾਂ ਇਹ ਸਿਰਫ ਤੇ ਸਿਰਫ ਮਹਾਰਾਜ ਦੀ ਕੁਰਬਾਨੀ ਦੀ ਬਦੌਲਤ ਹੈ। ਮਹਾਰਾਜ ਨੂੰ ਤਿਲਕ ਤੇ ਜਨੇਊ ਤੇ ਰੱਖਿਆ ਕਿਹਾ ਜਾਂਦਾ ਔਰ ਮਹਾਰਾਜ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ। ਮਹਾਰਾਜ ਨੇ ਆਪਣੀ ਚਾਦਰ ਦੇ ਥੱਲੇ ਪੂਰੇ ਹਿੰਦੁਸਤਾਨ ਦੀ, ਪੂਰੇ ਭਾਰਤ ਦੀ ਇੱਜ਼ਤ ਨੂੰ ਸੰਭਾਲਿਆ ਔਰ ਇਹਦੀ ਰੱਖਿਆ ਕੀਤੀ।
ਨਹੀਂ ਤਾਂ ਜੇ ਤੁਸੀਂ ਜੇ ਕਿਤੇ ਮਹਾਰਾਜ ਕੁਰਬਾਨੀ ਨਾ ਦਿੰਦੇ, ਅੱਜ ਇਹਦਾ ਡੈਮੋਕ੍ਰੇਸੀ ਦਾ ਡੈਮੋਕ੍ਰੈਟਿਕ ਸਿਸਟਮ ਸਾਡੇ ਭਾਰਤ ਦਾ ਕੁਝ ਹੋਰ ਹੀ ਹੋਣਾ ਸੀ, ਜੋ ਅਸੀਂ ਕਦੇ ਕਲਪਨਾ 'ਚ ਵੀ ਨਹੀਂ ਸੀ ਸੋਚ ਸਕਦੇ। ਸੋ ਮਹਾਰਾਜ ਦੇ ਅੱਗੇ ਸਜਦਾ ਜਿੰਨਾ ਕੀਤਾ ਜਾਵੇ, ਜਿੰਨਾ ਮਹਾਰਾਜ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਇਆ ਜਾਵੇ, ਓਨਾ ਥੋੜ੍ਹਾ। ਸੋ ਅੱਜ ਉਸੇ ਦੇ ਚੱਲਦੇ ਜੋ ਪਿਛਲੇ ਇੱਕ ਮਹੀਨੇ ਤੋਂ ਲੜੀਵਾਰ ਰਾਜ ਪੱਧਰੀ ਸਮਾਗਮ ਦੇ ਚੱਲ ਰਹੇ ਸੀ, ਜਿਹਦੇ 'ਚ ਚਾਹੇ ਚਾਰ ਨਗਰ ਕੀਰਤਨ ਆਏ ਹੋਣ, ਚਾਹੇ ਇਹਦੇ ਵਿੱਚ ਸਾਡੇ ਡਰੋਨ ਸ਼ੋਅ ਚੱਲੇ ਹੋਣ, ਚਾਹੇ ਸਾਊਂਡ ਐਂਡ ਲਾਈਟ ਸ਼ੋਅ ਚੱਲੇ ਹੋਣ, ਚਾਹੇ ਅੱਜ ਜਿਹੜੀ ਅੱਜ ਤੁਸੀਂ ਪੱਚੀ ਤਰੀਕ ਦੇ ਵਿੱਚ ਜੋ ਰਾਜ ਪੱਧਰੀ ਸਮਾਗਮ ਦਾ ਅੱਜ ਅਖੀਰਲਾ ਦਿਨ ਚੱਲ ਰਿਹਾ, ਇਹਦੇ ਵਿੱਚ ਜਿਹੜਾ ਅਸੀਂ ਖੜ੍ਹੇ ਹਾਂ ਅੱਜ, ਚਾਹੇ ਔਰਗਨ ਪਲੈਜ ਦੀ ਗੱਲ ਕੀਤੀ ਜਾਵੇ ਔਰ ਚਾਹੇ ਅੱਜ ਬਲੱਡ ਡੋਨੇਸ਼ਨ ਕੈਂਪ ਚੱਲ ਰਹੇ ਨੇ ਔਰ ਮਾਸ ਲੈਵਲ 'ਤੇ ਅੱਜ ਪਲਾਂਟੇਸ਼ਨ ਹੋਈ ਹੈ, ਪਲਾਂਟੇਸ਼ਨ ਡਰਾਈਵ ਚੱਲ ਰਹੀ ਹੈ। ਮੈਂ ਉਰੇ ਸ਼ਲਾਘਾ ਕਰਨੀ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਚੱਲ ਰਹੀ ਜੋ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ। ਅਸੀਂ ਇੱਕ ਨਿਮਾਣਾ ਜਿਹਾ ਉਪਰਾਲਾ ਕੀਤਾ ਔਰ ਮੈਂ ਆਪਣੇ ਆਪ ਨੂੰ ਇਹ ਭਾਗਾਂ ਵਾਲਾ ਸਮਝਦਾ, ਕਿਉਂਕਿ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਵੱਲੋਂ ਇਹ ਸਾਰਾ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿਹਦੀ ਬਤੌਰ ਸੇਵਾ ਕਰਨ ਦਾ ਜੋ ਮੌਕਾ ਹੈ ਉਹ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਦਿੱਤਾ। ਸੋ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਸਾਡੇ ਸਮੇਂ ਦੇ ਵਿੱਚ ਸਾਢੇ ਤਿੰਨ ਸੌ ਸਾਲ ਮਹਾਰਾਜ ਦੀ ਇਹ ਸ਼ਤਾਬਦੀ ਦੇ ਰੂਪ ਦੇ ਵਿੱਚ ਅਸੀਂ ਇਹ ਮਨਾਇਆ। ਸੋ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਸੀਂ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਮਹਾਰਾਜ ਰਹਿਮਤ ਕਰਨ ਸਾਡੇ ਪੰਜਾਬ ਦੇ ਉੱਤੇ, ਸਾਡੇ ਦੇਸ਼ ਭਾਰਤ ਦੇ ਉੱਤੇ, ਆਪਣਾ ਮਿਹਰ ਭਰਿਆ ਹੱਥ ਜਿੱਦਾਂ ਹੁਣ ਤੱਕ ਬਣਾਇਆ ਉੱਦਾਂ ਬਣਾ ਕੇ ਰੱਖਣ। ਸੋ ਮੈਂ ਸਾਰੇ ਮੀਡੀਆ ਦਾ ਵੀ ਧੰਨਵਾਦ ਕਰਦਾ, ਕਿਉਂਕਿ ਤੁਸੀਂ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੋ। ਤੁਹਾਡੀ ਬਦੌਲਤ ਅੱਜ ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਵੀ ਕਿਤੇ ਗੁਰੂ ਮਹਾਰਾਜ ਨੂੰ ਪਿਆਰ ਕਰਨ ਵਾਲੀ ਸੰਗਤ ਬੈਠੀ ਹੈ, ਇਹ ਤੁਹਾਡੇ ਜ਼ਰੀਏ ਹੀ, ਇਹਨਾਂ ਕੈਮਰਿਆਂ ਦੇ ਜ਼ਰੀਏ ਹੀ ਅੱਜ ਦੇਸ਼ਾਂ ਵਿਦੇਸ਼ਾਂ ਤੱਕ ਇਹ ਜਿਹੜੇ ਸਾਰੇ ਪ੍ਰੋਗਰਾਮ ਨੇ ਇਹਨਾਂ ਦਾ ਟੈਲੀਕਾਸਟ ਹੋਇਆ। ਔਰ ਅੱਜ ਵੀ ਜੇ ਆਵਾਜ਼ ਉਹ ਤਾਂ ਤੱਕ ਜਾਂਦੀ ਹੈ ਤਾਂ ਤੁਹਾਡੀ ਬਦੌਲਤ ਜਾਂਦੀ ਹੈ, ਤਾਂ ਤੁਹਾਡਾ ਵਿਸ਼ੇਸ਼ ਤੌਰ 'ਤੇ ਧੰਨਵਾਦ। ਮੈਂ ਅਖੀਰ 'ਚ ਸਾਰੀ ਸੰਗਤ ਦਾ ਸਿਰ ਝੁਕਾ ਕੇ ਧੰਨਵਾਦ ਕਰਦਾ, ਕਿਉਂਕਿ ਸੰਗਤ ਦੀ ਬਦੌਲਤ ਹੀ ਹੈ, ਕਿਉਂਕਿ ਸੰਗਤ ਗੁਰੂ ਹੈ ਤੇ ਗੁਰੂ ਸੰਗਤ ਹੈ। ਮਹਾਰਾਜ ਸੰਗਤ ਨੂੰ ਸਭ ਤੋਂ ਵੱਡਾ ਦਰਜਾ ਦੇ ਕੇ ਗਏ ਨੇ। ਸੋ ਸੰਗਤ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ, ਜਿਹੜੇ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ shri anandpur sahib ਦੀ ਇਸ ਪਵਿੱਤਰ ਧਰਤੀ ਦੇ ਉੱਤੇ ਦੂਰੋਂ ਚੱਲ ਚੱਲ ਕੇ ਆਏ ਨੇ। ਵਿਸ਼ੇਸ਼ ਤੌਰ 'ਤੇ ਧੰਨਵਾਦ ਕਸ਼ਮੀਰ ਤੋਂ ਚੱਲ ਕੇ ਆਈਆਂ ਸੰਗਤਾਂ ਦਾ, ਜਿਹਦੇ ਵਿੱਚ ਸਿੱਖ ਸੰਗਤਾਂ, ਕਸ਼ਮੀਰੀ ਪੰਡਿਤ ਸਾਡੇ ਬੜੇ ਸਤਿਕਾਰਯੋਗ ਬਹੁਤ ਵੱਡੇ ਜੱਥਿਆਂ ਦੇ ਰੂਪ ਦੇ ਵਿੱਚ ਕਈ ਸੌ ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਆਏ। ਸਾਰਿਆਂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਤਰੀ ਸਾਹਿਬ, ਜਿਹੜੇ ਜਿਹੜੇ ਮੁੱਖ ਮੰਤਰੀਆਂ ਨੂੰ ਤੁਸੀਂ ਇਨਵੀਟੇਸ਼ਨ ਦੇ ਕੇ ਆਏ ਸੀਗੇ, ਦੇਸ਼ ਦੇ ਪ੍ਰਧਾਨ ਮੰਤਰੀ ਵੀ ਨਹੀਂ ਪਹੁੰਚੇ, ਨਾ ਰਾਸ਼ਟਰਪਤੀ ਆਏ, ਜਦ ਕਿ ਉਹ ਲਾਲ ਕਿਲ੍ਹੇ 'ਤੇ ਜ਼ਰੂਰ ਪਹੁੰਚੇ ਨੇ, ਅੱਜ ਅਮਿਤ ਸ਼ਾਹ ਜੀ ਵੀ ਪਹੁੰਚੇ, ਆਪਣੇ ਇੱਥੇ ਨਹੀਂ ਆਏ। ਕੀ ਸਮਝਦੇ ਹੋ ਕਿ ਇਹ ਪਾਰਟੀਬਾਜ਼ੀ ਨੂੰ ਲੈ ਕੇ ਆਇਆ ਜਾਂ ਫਿਰ ਕੁਝ ਹੋਰ ਕਾਰਨ ਵੀ ਹੋ ਸਕਦੇ ਨੇ?
ਦੇਖੋ, ਹਰ ਇਨਸਾਨ ਦੀ ਆਪਣੀ ਇੱਕ ਵਿਅਕਤੀਗਤ ਸੋਚ ਹੁੰਦੀ ਹੈ। ਅਸੀਂ ਬੜੇ ਪਿਆਰ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਉਹਨਾਂ ਨੂੰ ਜਾ ਕੇ ਨਿਮਰਤਾ ਦੇ ਨਾਲ ਸੁਨੇਹੇ ਦੇ ਕੇ ਆਏ, ਸੱਦੇ ਦੇ ਕੇ ਆਏ। ਆਉਣਾ ਜਾਂ ਨਾ ਆਉਣਾ ਇਹ ਹਰੇਕ ਬੰਦੇ ਦਾ ਇੱਕ ਵਿਅਕਤੀਗਤ ਹੈ। ਸੋ ਮੈਂ ਤਾਂ ਕਹਿੰਦਾ ਹਜੇ ਵੀ ਬਹੁਤ ਸਮਾਂ ਪਿਆ ਸ਼ਾਮ ਤੱਕ ਜ਼ਰੂਰ ਆਉਣਾ ਚਾਹੀਦਾ, ਨਤਮਸਤਕ ਹੋਣਾ ਚਾਹੀਦਾ, ਗੁਰੂ ਮਹਾਰਾਜ ਤੋਂ ਅਸੀਸਾਂ ਤੇ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ।